ਆਹ ਦੇਖੋ, ਗੁਲਾਬ ਸਿੱਧੂ ਦਾ ਨਾ ਇੱਕ ਲਾਈਵ ਸ਼ੋਅ ਚੱਲ ਰਿਹਾ ਹੁੰਦਾ ਤੇ ਅੱਗੋਂ ਇੱਕ ਸਰਦਾਰ ਵੀਰ ਆ ਕੇ ਨਾ ਲਾਈਵ ਸ਼ੋਅ ਦੇ ਵਿੱਚ ਗੁਲਾਬ ਸਿੱਧੂ ਨੂੰ ਇੱਕ ਗਿਫਟ ਦਿੰਦਾ ਤੇ ਗੁਲਾਬ ਸਿੱਧੂ ਗਿਫਟ ਨੂੰ ਫੜ ਕੇ ਨਾ ਤੇ ਜਦੋਂ ਗਿਫਟ ਨੂੰ ਖੋਲ੍ਹਦਾ ਤਾਂ ਵਿੱਚੋਂ ਤਸਵੀਰ ਨਿਕਲਦੀ ਆ ਗੁਲਾਬ ਸਿੱਧੂ ਦੀ ਤੇ ਬੜਾ ਖੁਸ਼ ਹੋ ਜਾਂਦਾ ਗ- ਤਸਵੀਰ ਨੂੰ ਦੇਖ ਕੇ। ਨਫ਼ਰਤ ਕਰਨ ਵਾਲੇ ਤਾਂ ਬਥੇਰੇ ਹੁੰਦੇ ਨੇ, ਜਿਹੜੇ ਦਿਲੋਂ ਪਿਆਰ ਕਰਨ ਵਾਲੇ ਹੁੰਦੇ ਨੇ ਨਾ, ਉਹ ਕੋਈ ਕੋਈ ਹੁੰਦੇ ਨੇ ਜਿਹੜੇ ਪਿਆਰ ਕਰਦੇ ਨੇ। ਇਸ ਸਰਦਾਰ ਨੇ ਜਦੋਂ ਗਿਫਟ ਖੋਲ੍ਹ ਕੇ ਸਿੱਧੂ ਨੂੰ ਫੜਾਇਆ ਨਾ, ਤਾਂ ਦੇਖੋ ਸਿੱਧੂ ਨੇ ਗਿਫਟ ਫੜ ਕੇ ਸਾਰੇ ਵੀਰਾਂ ਨੂੰ ਦਿਖਾਇਆ ਯਾਰ। ਇੰਨੀ ਸੋਹਣੀ ਕਲਾਕਾਰੀ ਦਿਖਾਈ ਆ ਇਸ ਸਰਦਾਰ ਨੇ ਤਸਵੀਰ ਦੇ ਵਿੱਚ ਯਾਰ। ਗੁਲਾਬ ਸਿੱਧੂ ਨਾ ਇਸ ਸਰਦਾਰ ਦੇ ਨਾ ਪੈਰੀਂ ਹੱਥ ਲਾਉਣ ਲੱਗ ਜਾਂਦਾ, ਦੇਖੋ ਕਿੰਨਾ ਸਤਿਕਾਰ ਕਰਨ ਲੱਗ ਜਾਂਦਾ ਵੀ ਕਿੰਨੀ ਸੋਹਣੀ ਕਲਾਕਾਰੀ ਦਿਖਾਈ ਆ ਯਾਰ। ਇੱਥੇ ਪਤਾ ਲੱਗਦਾ ਬਈ ਦਿਲੋਂ ਸਤਿਕਾਰ ਕਰਨ ਵਾਲਾ ਤਾਂ ਕੋਈ ਕੋਈ ਕਲਾਕਾਰ ਹੁੰਦਾ ਤੇ ਨਹੀਂ ਤਾਂ ਫਿਰ ਹੰਕਾਰ ਦੀ ਮਾਰੇ ਪਏ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਅੱਗੇ।